ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਕਪੂਰਿਆਂ ਦੇ Kabaddi cup ਬਾਰੇ, ਜੋ ਕਿ ਮੋਗੇ ਜ਼ਿਲ੍ਹੇ ਦੇ ਕਪੂਰੇ ਪਿੰਡ ਵਿਖੇ ਹੋਣ ਜਾ ਰਿਹਾ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਪੂਰੀ ਜਾਣਕਾਰੀ ਦੱਸਾਂਗੇ ਕਿਹੜੇ ਕਿਹੜੀਆਂ ਟੀਮਾਂ ਬਣੀਆਂ ਹੋਈਆਂ ਹਨ। ਹਾਂਜੀ ਦੋਸਤੋ, ਅੱਜ ਕਪੂਰਿਆਂ ਦੀ ਧਰਤੀ ਤੇ Kabaddi cup ਹੋਣ ਜਾ ਰਿਹਾ, ਜਿਸ ਦਾ ਪਹਿਲਾ ਇਨਾਮ ਇੱਕ ਲੱਖ ਰੁਪਏ, ਦੂਜਾ ਇਨਾਮ ਬਾਹਠ ਹਜ਼ਾਰ ਰੁਪਏ, ਬੈਸਟ ਰੇਡਰ ਅਤੇ ਜਾਫੀ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦਿੱਤੇ ਜਾਣਗੇ ਅਤੇ ਕਬੱਡੀ ਓਪਨ ਦੇ ਮੈਚ ਹੋਣਗੇ, ਤਿੰਨ ਪਲੇਅਰ ਬਾਹਰੋਂ ਖੇਡਣਗੇ। ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਦੋਸਤੋ, ਪਹਿਲੀ ਟੀਮ ਬਣੀ ਹੋਈ ਆ ਗਗੜੇ ਦੀ, ਜਿਸ ਵਿੱਚ ਬਿੱਲਾ ਗਗੜਾ, ਭੇਜਾ ਗਗੜਾ, ਅਰਜਨ ਗਗੜਾ, ਸ਼ੇਰਾ ਗਗੜਾ, ਰਵੀ ਬੁਰਜ ਲਿੱਟਾਂ ਤੇ ਦੁੱਲਾ ਸ਼ਹੀਦਾਂ ਵਾਲਾ, ਦੀਪਾ ਲੀਲਾ ਮੇਘ ਸਿੰਘ ਵਾਲਾ ਖੇਡਣਗੇ। ਦੋਸਤੋ, ਇਹ ਟੀਮ ਵੀ ਕਪੂਰਾਂ ਦੇ ਮੇਲੇ ਤੇ ਖੇਡੇਗੀ। ਇਸ ਤੋਂ ਅਗਲੀ ਟੀਮ ਬਣੀ ਹੋਈ ਆ ਦੋਸਤੋ ਬੁੱਗੀਪੁਰੇ ਦੀ, ਜਿਸ ਵਿੱਚ ਹੈਪੀ ਗੱਗੀ, ਬੱਲੀ, ਮਨਪ੍ਰੀਤ, ਸੇਵਕ ਹਮੀਦੀ, ਬੱਬੀ ਧੌਲਾ, ਸੋਨੀ ਬਾਦਲ ਵਾਲਾ ਖੇਡਣਗੇ। ਇਸ ਟੀਮ ਦੇ ਸਪਾਂਸਰ ਜੱਸਾ ਠੁੱਲੀ ਵਾਲਾ ਤੇ ਜੀਤ ਬੁੱਗੀਪੁਰਾ ਹੋਣਗੇ। ਇਹ ਟੀਮ ਵੀ ਕਪੂਰਾਂ ਦੇ ਮੇਲੇ ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਹੈ ਜਨੇਤਪੁਰੇ ਦੀ, ਜਿਸ ਵਿੱਚ ਅਮਨਾ, ਵਰਿੰਦਰ, ਬੱਬੂ, ਮਨੂ ਰਸੂਲਪੁਰ, ਬਲੈਰੋ ਹਰੀਪੁਰਾ, ਸੋਨੂ ਕੋਟ ਭਾਈ ਖੇਡਣਗੇ। ਦੋਸਤੋ, ਇਹ ਟੀਮ ਵੀ ਕਪੂਰਾਂ ਦੇ ਵੱਡੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਬਣੀ ਹੋਈ ਆ ਬੁੱਟਰ ਦੀ, ਜਿਸ ਵਿੱਚ ਸੁੱਖਾ ਬੁੱਟਰ, ਗੋਰਾ, ਭਗੀਰਥ ਬੁੱਟਰ, ਹੈਰੀ ਦਾਰਾਪੁਰ, ਨਾਟ ਝੋਟ ਨੂਰਪੁਰਾ ਤੇ ਰੇਸ਼ਮ ਸਲੀਣੇ ਵਾਲਾ ਖੇਡਣਗੇ। ਇਸ ਟੀਮ ਦੇ ਸਪਾਂਸਰ ਖੀਰਾ ਬੁੱਟਰ ਤੇ ਨੇਕੀ ਬੁੱਟਰ ਹੋਣਗੇ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਲੁਹਾਰੇ ਦੀ, ਜਿਸ ਵਿੱਚ ਅਮਨਾ ਲੁਹਾਰਾ, ਅਰਸ਼ ਲੁਹਾਰਾ, ਰੋਮੀ ਲੁਹਾਰਾ, ਸੁੱਖਾ ਲੁਹਾਰਾ, ਅਰਸ਼ ਲੋਹਗੜ੍ਹ, ਸੁਖਵੀਰ ਗੁਰੂਸਰ ਤੇ ਹਰਮਨ ਘੋਲੀਆ ਖੇਡਣਗੇ। ਦੋਸਤੋ, ਇਹ ਟੀਮ ਵੀ ਕਪੂਰਾਂ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਦੀ ਟੀਮਾਂ ਦੀ ਜਾਣਕਾਰੀ ਜੋ ਆਪਣੇ ਤੱਕ ਪਹੁੰਚੀ, ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਜੇ ਹੋਰ ਟੀਮਾਂ ਦੀ ਜਾਣਕਾਰੀ ਮਿਲੀ ਤਾਂ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਮਿਲਦੇ ਹਾਂ ਜਲਦੀ।